ਇੱਧਰ ਇੱਧਰ ਬੁਲਾਇਆ ਨਾ, ਇੱਥੇ ਆ ਮਾੜਾ ਜਿਹਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਤੁਸੀਂ ਉੱਥੇ ਬੈਠੇ ਸੀ। ਜਦੋਂ ਦਾ ਦੀਵਾਨ ਸ਼ੁਰੂ ਹੋਇਆ ਮੈਂ ਤੁਹਾਨੂੰ ਉਦੋਂ ਦਾ ਵੇਖਦਾ। ਉੱਥੇ ਹੀ ਬਹਿ ਜਾਓ ਜਾ ਕੇ, ਹੁਣ ਉੱਥੇ ਹੀ ਬਹਿ ਜਾਓ ਜਾ ਕੇ, ਆਓ ਉੱਥੇ ਬੈਠੋ। ਜਦੋਂ ਦਾ ਦੀਵਾਨ ਸ਼ੁਰੂ ਹੋਇਆ ਨਾ, ਇਹ ਬੰਦਾ ਕਦੇ ਐਂ ਉਂਗਲ ਮਾਰੀ ਜਾਂਦਾ, ਕਦੇ ਉਹਨੂੰ ਛੇੜੀ ਜਾਂਦਾ, ਕਦੇ ਉਹਨੂੰ ਛੇੜੀ ਜਾਂਦਾ। ਇੱਕ ਮਿੰਟ, ਇਸ ਗੱਲ ਨੂੰ ਹਾਸੇ 'ਚ ਲੈਂਦੇ ਹੋ ਤੁਸੀਂ? ਇਹਨੂੰ ਹਾਸੇ 'ਚ ਲੈਂਦੇ ਹੋ? ਪਿੰਡ 'ਚ ਡੀਸੀ ਆ ਜੇ ਨਾ, ਸਾਰੇ ਲੋਕਾਂ ਦੇ ਦੰਦਲਾਂ ਪੈ ਜਾਂਦੀਆਂ ਵੀ ਪਤਾ ਨਹੀਂ ਕੀ ਗੱਲ ਹੋ ਗਈ, ਅੱਜ ਕਿਉਂ ਆਇਆ। ਇਹ ਬੰਦਾ ਬੈਠਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ, ਕੋਲ ਮਹਾਰਾਜ ਦੇ, ਕੋਲ ਮਹਾਰਾਜ ਦੇ ਬੈਠਾ, ਕਦੇ ਉਹਨੂੰ ਛੇੜ, ਕਦੇ ਉਹਨੂੰ ਛੇੜ। ਮੈਂ ਵਿੱਚ ਮੈਂ ਤਾਂ ਨਹੀਂ ਬੋਲਿਆ ਵੀ ਇਤਿਹਾਸ ਦੀ ਲੜੀ ਟੁੱਟੇਗੀ। ਜੇ ਤਾਂ ਭੁੱਲ ਬਖਸ਼ਾਉਣੀ ਹੈ ਫਿਰ ਤਾਂ ਆਪਣੀ ਮਾਫੀ ਮੰਗ ਲੈ ਹੁਣੇ, ਨਹੀਂ ਤਾਂ ਇਹ ਵੀ ਗੱਲ ਮੇਰੀ ਚੇਤੇ ਰੱਖਿਓ, ਦੋ ਹਜ਼ਾਰ ਸਤਾਈ ਚ, ਦੋ ਹਜ਼ਾਰ ਸਤਾਈ ਚ ਸਾਢੇ ਛੇ ਸੌ ਸਾਲਾਂ ਆਉਣਾ ਹੈ। ਇਸ ਬੰਦੇ ਨੂੰ ਐਸਾ ਕੋਹੜ ਪੈਣਾ, ਡਾਕਟਰਾਂ ਨੇ ਵੀ ਜਵਾਬ ਦੇ ਦੇਣਾ ਇਹਨੂੰ। ਇਹ ਚੇਤੇ ਰੱਖਿਓ ਮੇਰੀ ਗੱਲ, ਡਾਕਟਰ ਵੀ ਜਵਾਬ ਦੇ ਦੇਣਗੇ, ਇਲਾਜ ਨਹੀਂ ਹੋਣਾ। ਯਾਰ ਜਿਹੜਾ ਬੰਦਾ